ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਛੱਬੀ ਅਪ੍ਰੈਲ ਨੂੰ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਛੱਬੀ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਆਪਣੇ ਕੋਲੇ ਦੋ ਤਿੰਨ ਕ੍ਰਾਸ ਵਹਿੜਾਂ ਤੇ ਦੋ ਬਰੀਡ 'ਚ ਵਹਿੜਾਂ ਗੱਭਣ, ਹਾਜ਼ਰ ਗੱਭਣ ਨੇ। ਉਹਦੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆਪਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਦਾ ਨਾਂ ਗਾ। ਸੋ ਆਜੋ ਕਰਦੇ ਹਾਂ ਗੱਲ ਇੱਕ ਨੰਬਰ ਤੋਂ। ਤੋਰ ਕੇ ਦਿਖਾ ਦੇ ਪਹਿਲਾਂ ਵਹਿੜ ਨੂੰ ਪੁੱਤ। ਪਹਿਲਣ ਨੇ ਇਹਨੇ ਬਾਈ ਤੇਈ ਕਿਲੋ ਦੁੱਧ ਦਿੱਤਾ ਹੋਇਆ ਕਿਸਾਨ ਵੀਰੋ। ਦੂਜਾ ਸੂਆ ਸੂਰੀ ਆ। ਬੋਡੀ ਸਟਰਕਚਰ ਦੇਖ ਲਓ, ਬਿਊਟੀ ਦੇਖ ਲਓ, ਬਰੀਡ ਦੇ ਵਿੱਚ ਵੱਛੀ ਆ, ਥਣ ਲੇਵਾ ਸੋਹਣਾ ਗਾ, ਦੇਖ ਸਕਦੇ ਹੋ ਤੁਸੀਂ ਹਾਈਟ ਤੇ ਬੋਡੀ ਸਟਰਕਚਰ। ਘੁਮਾ ਲਾ ਪੁੱਤ, ਘੁਮਾ ਲਾ। ਬਿਊਟੀ 'ਚ ਤਾਂ ਇਹਨੂੰ ਕੁਈਨ ਕਹਿ ਸਕਦੇ ਹਾਂ ਆਪਾਂ। ਵਾਈਟਨੈਸ ਦੇਖ ਲਓ ਤੁਸੀਂ, ਮਿਲਕ ਵੇਨ ਨੇੜ ਤੋਂ ਚੈੱਕ ਕਰਾਵਾਂਗੇ। ਥਣ ਸੋਹਣਾ ਲੱਗਿਆ ਹੋਇਆ ਹੈਗਾ ਮੁੱਠੀ ਵਾਲਾ। ਪਹਿਲੇ ਨੰਬਰ ਤੇ ਆ ਗਈ ਕਿਸਾਨ ਵੀਰੋ, ਇਹ ਅੰਗਰੇਜ਼ਣੀ ਆ। ਥਣ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਆ, ਪੂਰੀ ਠੰਡੀ ਸੀਲ ਆ। ਚਾਰੇ ਥਣ ਪੂਰੇ ਗੁੱਠਾਂ ਤੇ ਇੱਕੋ ਜਿਹੇ ਲੱਗੇ ਹੋਏ ਆ। ਹਵਾਨੇ 'ਚ ਢਿੱਲ ਵਾਲ ਹਜੇ ਬਹੁਤ ਪਏ ਨੇ, ਸਾਰੇ ਢਿੱਲ ਵਾਲ ਕੱਢ ਕੇ ਫਿਰ ਇਹਨੇ ਸੂਣਾ। ਸੂਣ 'ਚ ਇਹਦੇ ਸੱਤ ਤੋਂ ਅੱਠ ਦਿਨ ਹਜੇ ਪੈਂਡਿੰਗ ਨੇ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਇੱਕ ਨੰਬਰ ਵਾਲੀ ਪਸੰਦ ਹੋਈ ਤਾਂ ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਦੋ ਨੰਬਰ ਵਾਲੀ ਵਹਿੜ ਇਹ ਹਜੇ ਪੰਦਰਾਂ ਤੋਂ ਵੀਹ ਦਿਨ ਦੀ ਕੱਚੀ ਆ। ਨਾ ਬਸ ਇਹਨੂੰ ਨਾ ਤੋਰ ਪੁੱਤ, ਕੋਈ ਨਾ ਫੇਰ ਤੋਰਾਂਗੇ, ਫਿਰ ਬਾਹਲੀ ਲੰਬੀ ਵੀਡੀਓ ਹੋਈ। ਇਹ ਦੋ ਨੰਬਰ ਤੇ ਆ ਗਈ। ਅੱਗੇ ਕ੍ਰਾਸ ਵਹਿੜ ਆ ਗਈ ਤਿੰਨ ਨੰਬਰ ਤੇ ਜੀ, ਪੂਰੀ ਠੰਡੀ ਸੀਲ ਆ, ਹਜੇ ਕੱਚੀ ਆ ਪੰਜ ਸੱਤ ਦਿਨ ਦੀ। ਇਹਦੇ ਤਿੰਨ ਨੰਬਰ ਵਾਲੇ ਦੇ ਹੱਥ ਫੇਰ ਪੁੱਤ, ਤਿੰਨ ਨੰਬਰ ਵਾਲੇ ਹੱਥ ਫੇਰ ਕੇ ਬਹਿ ਜਾ, ਕੋਈ ਚੱਕਰ ਨਹੀਂ ਜੀ। ਪੂਰੀ ਠੰਡੀ ਸੀਲ ਆ, ਸੋਹਣਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ। ਇਦਾਂ ਹੀ ਬੰਦਾ ਆਪਣਾ ਥੱਲੇ ਬਹਿ ਗਿਆ, ਵੀਡੀਓ ਆਪਾਂ ਪੌਜ਼ ਨਹੀਂ ਕੀਤੀ। ਪੂਰਾ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈਗਾ। ਥਣ ਨੇੜ ਤੋਂ ਚੈੱਕ ਕਰਾ ਦੇਣੇ ਆ, ਕੱਲਾ ਕੱਲਾ ਨਿਖੜਵਾਂ ਥਣ ਆ, ਦੇਖ ਸਕਦੇ ਹੋ। ਚਾਰੇ ਥਣ ਗੁੱਠਾਂ ਤੇ ਆ। ਪੰਜ ਸੱਤ ਦਿਨ ਸੂਣ ਨੂੰ ਲੈਂਦੀ ਆ। ਕ੍ਰਾਸ ਵਹਿੜ ਬਹੁਤ ਠੰਡੀ ਆ। ਜਿਹੜੇ ਮੇਰੇ ਵੀਰਾਂ ਨੂੰ ਪਸੰਦ ਹੋਈ ਇਹ ਵੀ ਦੱਸ ਦਿਓ। ਤਿੰਨ ਨੰਬਰ ਤੇ ਆ ਗਈ। ਚਾਰ ਨੰਬਰ ਤੇ ਜਰਸੀ ਕ੍ਰਾਸ ਦੇ ਵਿੱਚ ਆ ਗਈ। ਤੋਰ ਕੇ ਦਿਖਾ ਪੁੱਤ। ਚਾਰ ਨੰਬਰ ਦੇ ਵਿੱਚ ਜਰਸੀ ਕ੍ਰਾਸ, ਸੋਹਣਾ ਥਣ ਲੱਗਿਆ ਹੋਇਆ ਮੁੱਠੀ ਵਾਲਾ, ਹੱਥਾਂ 'ਚ ਚਵਾਈ ਵਾਲਾ, ਦੇਖ ਸਕਦੇ ਹੋ। ਸੂਣ ਨੂੰ ਕੁਝ ਕੁ ਦਿਨ ਪੈਂਡਿੰਗ ਨੇ। ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ, ਦੇਖ ਸਕਦੇ ਹੋ ਤੁਸੀਂ ਹਵਾਨਾ। ਬਾਹਰ ਤੋਰ ਦੇ ਕੋਈ ਇੱਕੀ ਬਾਈ ਕਿਲੋ ਦੁੱਧ ਇਹਨੇ ਵੀ ਪਾਇਆ ਹੋਇਆ ਗਾ, ਚੰਗਾ ਦੁੱਧ ਫੇਰ ਪਾ ਦੂਗੀ ਇਹ ਦੂਜੇ ਸੂਏ ਵੀ। ਲੈ ਚੱਲ ਅੰਦਰ ਪੁੱਤ। ਸੋਹਣਾ ਬੋਡੀ ਸਟਰਕਚਰ ਆ, ਕੱਦ ਕਾਠ ਲੰਬਾ, ਹਵਾਨਾ ਕੰਪੈਕਟ ਆ ਪੂਰਾ। ਚਾਰ ਨੰਬਰ ਤੇ ਆ ਗਈ ਜਰਸੀ ਕ੍ਰਾਸ ਇਹ। ਅੱਗੇ ਠੰਡੀ ਬਹੁਤ ਜ਼ਿਆਦਾ ਆ, ਦੇਖ ਸਕਦੇ ਹੋ ਹਵਾਨਾ ਚੰਗਾ ਗਾ। ਅੱਗੇ ਪੰਜ ਨੰਬਰ ਤੇ ਆ ਗਈ। ਇਹ ਹਲਕਾ ਜਿਹਾ ਐਚ ਐਫ ਦੇ ਵਿੱਚ ਕ੍ਰਾਸ ਆ ਗਿਆ, ਦੇਖ ਸਕਦੇ ਹੋ ਢਿੱਲਾਂ ਬਹੁਤ ਪਈਆਂ ਨੇ। ਮਗਰ ਦੀ ਬੈਠਾ ਮੈਂ ਥਣ ਫੜੀ ਜਾਂਦਾ, ਕੋਈ ਚੱਕਰ ਨਹੀਂ, ਪੂਰੀ ਠੰਡੀ ਸੀਲ ਆ, ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈਗਾ। ਤੋਰ ਕੇ ਦਿਖਾ ਦੇ ਪੁੱਤੇ ਨੂੰ ਵੀ। ਪੰਜ ਨੰਬਰ ਐਚ ਐਫ ਦੇ ਵਿੱਚ ਕ੍ਰਾਸ ਆ ਗਿਆ, ਅਠਾਰਾਂ ਵੀਹ ਕਿਲੋ ਦੁੱਧ ਇਹਦਾ ਵੀ ਪਾਇਆ ਹੋਇਆ ਹੈਗਾ। ਤੋਰਾ ਵਗੈਰਾ ਬੈੜ ਦਾ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਨਵੇਂ ਹਾਨ ਦੇ ਵਿੱਚ ਬੈੜ ਆ। ਘੁਮਾਲਾ ਪੁੱਤ, ਘੁਮਾਲਾ ਅੰਦਰ। ਦੇਖ ਸਕਦੇ ਹੋ ਸੀਲ ਠੰਡੀ ਪੂਰੀ ਹੈ ਜੀ ਇਹ ਵੀ, ਬਸ ਓਕੇ। ਸੋ ਕਿਸਾਨ ਵੀਰੋ, ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜਾਂ ਪਸੰਦ ਹੋਈਆਂ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਇਸ ਤੋਂ ਇਲਾਵਾ ਵੀ ਆਪਣੇ ਕੋਲੇ ਪੰਜ ਚਾਰ ਬੈੜਾਂ ਸੂਈਆਂ ਹੋਈਆਂ ਤਿਆਰ ਦੁੱਧ ਵਾਲੀਆਂ ਹੈਗੀਆਂ ਨੇ। ਬੈਠੀ ਹੈ ਬੈੜ, ਇਹਦੇ ਥੱਲੇ ਅਠਾਰਾਂ ਵੀਹ ਕਿਲੋ ਬੋਲਾ ਤਿਆਰ ਆ, ਅਠਾਰਾਂ ਉੱਨੀ ਕਿਲੋ ਬੋਲਾ ਵੈਲਣ ਵੱਛੀ ਥੱਲੇ ਤਿਆਰ ਹੈ। ਸੂਈਆਂ ਹੋਈਆਂ ਬੈੜਾਂ ਨੇ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਹਾਂ, ਦੇਖ ਸਕਦੇ ਹੋ ਤੁਸੀਂ, ਇਹ ਥੱਲੇ ਅਠਾਰਾਂ ਉੱਨੀ ਕਿਲੋ ਬੋਲਾ ਤਿਆਰ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ।